ਮੈਡ ਸੰਧੂ ਤੇ ਕੇ ਐਸ ਮੱਖਣ ਦੀ ਕੰਟਰੋਵਰਸੀ ਸੋਸ਼ਲ ਮੀਡੀਆ ਦੇ ਉੱਪਰ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਕਿ ਬੀਤੇ ਦਿਨ ਹੀ ਕੇ ਐਸ ਮੱਖਣ ਨੇ ਆਪਣੀ ਇੰਟਰਵਿਊ ਦੇ ਵਿੱਚ ਕਿਹਾ ਸੀ ਕਿ ਮੈਡ ਸੰਧੂ ਤਾਂ ਛੜਿਆਂ ਦੀ ਰੂਹ ਦੀ ਖੁਰਾਕ ਆ ਗਈ, ਇਹ ਛੜਿਆਂ ਬੰਦਿਆਂ ਦੇ ਕੰਮ ਆਉਂਦਾ ਗਾ। ਇਹ ਗੱਲ ਤੋਂ ਤੁਸੀਂ ਸਮਝ ਹੀ ਗਏ ਹੋਵੋਗੇ ਕੇ ਐਸ ਮੱਖਣ ਨੇ ਇਹ ਗੱਲ ਕਿਉਂ ਕਹੀ ਸੀ। ਫਿਰ ਮੈਡ ਸੰਧੂ ਨੇ ਵੀ ਕੇ ਐਸ ਮੱਖਣ ਨੂੰ ਰਿਪਲਾਈ ਕਰਦੇ ਕਿਹਾ ਸੀਗਾ ਕਿ ਇਹ ਮੇਰੇ ਤੋਂ ਟੀ ਆਰ ਪੀ ਭਾਲਦਾ ਪਿਆ ਗਾ ਬੁੱਢਾ ਕਿਸੇ ਥਾਂ ਦਾ। ਤੇ ਨਾਲ ਦੀ ਨਾਲ ਫਿਰ ਕੇ ਐਸ ਮੱਖਣ ਦਾ ਰਿਪਲਾਈ ਆਇਆ ਸੀ ਕਿ ਜੇਕਰ ਤੈਨੂੰ ਕੋਈ ਜ਼ਿਆਦਾ ਦਿੱਕਤ ਆ, ਜੇਕਰ ਮੈਂ ਤੈਨੂੰ ਬੁੱਢਾ ਲੱਗਦਾ ਤਾਂ ਤੂੰ ਮੋਟਰ ਤੇ ਆ ਜੀ, ਤੈਨੂੰ ਮੈਂ ਉੱਥੇ ਦੱਸ ਦੂੰ ਕਿ ਮੈਂ ਬੁੱਢਾ ਹੈਗਾ ਜਾਂ ਨਹੀਂ ਹੈਗਾ। ਤੇ ਹੁਣ ਉੱਥੇ ਹੀ ਮੈਡ ਸੰਧੂ ਦੀ ਇੱਕ ਵੀਡੀਓ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਮੈਡ ਸੰਧੂ ਨੇ ਇੱਕ ਵੱਡਾ ਰਿਪਲਾਈ ਕੀਤਾ ਹੈਗਾ ਕੇ ਐਸ ਮੱਖਣ ਬਾਰੇ। ਤੁਸੀਂ ਉਹ ਵੀ ਅੱਗੇ ਕਲਿੱਪ ਜ਼ਰੂਰ ਦੇਖਿਓ। ਬਾਕੀ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ, ਕਿਉਂਕਿ ਲੋਕ ਤਾਂ ਇੱਥੇ ਇਹ ਵੀ ਕਹਿੰਦੇ ਪਏ ਨੇ ਕਿ ਕੇ ਐਸ ਮੱਖਣ ਦੀ ਨਵੀਂ ਐਲਬਮ ਆ ਰਹੀ ਹੈ, ਜਿਸ ਕਰਕੇ ਇਹ ਕੰਟਰੋਵਰਸੀ ਕ੍ਰੀਏਟ ਕਰਦਾ ਪਿਆ ਗਾ। ਬਾਕੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਵਿਚਾਰ ਸਾਂਝੇ ਜ਼ਰੂਰ ਕਰਿਓ। ਬਾਕੀ ਮਿਲਦੇ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ। ਰੱਬ ਰਾਖਾ।
ਪੈਂਤੀਆਂ ਸਾਲਾਂ ਦੇ ਜੱਟ ਨੂੰ ਬੁੜਾ ਬੁੜਾ ਕਹਿੰਦੀ ਦੁਨੀਆ।